ਹੈਲੋ ਦੋਸਤੋ, ਆਪ ਸਭ ਦਾ Dhillon Farm channel ਉੱਤੇ ਸਵਾਗਤ ਕੀਤਾ ਜਾਂਦਾ ਹੈ ਅਤੇ ਮੇਰੇ ਪਰੋਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਨਮਸਤੇ। ਥੋੜ੍ਹਾ ਜਿਹਾ ਮੈਨੂੰ ਦਿੱਕਤ ਦੀ ਪ੍ਰੋਬਲਮ ਹੈਗੀ ਹੈਗੀ ਬੋਲਣ ਦੀ, ਕਿਉਂਕਿ ਕੋਈ ਵੀ ਬੰਦਾ ਕੋਈ ਵੀ ਕੰਮ ਨਵਾਂ ਕਰਦਾ ਤਾਂ ਉਹਨੂੰ ਨਹੀਂ ਬੋਲ ਸਕਦਾ। ਆਪਾਂ ਤਾਂ ਕਦੇ ਸਟੇਜ 'ਤੇ ਨਹੀਂ ਚੜ੍ਹੇ ਤੀ ਇਹ ਤੇ ਫੇਰ ਵੀ ਕੈਮਰੇ ਮੂਹਰੇ ਆਉਣਾ ਤਾਂ ਬਹੁਤ ਵੱਡੀ ਗੱਲ ਹੈ। ਦੇਖੋ, ਆਹ ਤੁਹਾਨੂੰ ਦਿਖਾਉਣੇ ਅੱਜ ਇੱਕ ਆਪਣਾ, ਉਹ ਕਹਿੰਦੇ ਨਹੀਂ ਹੁੰਦੇ ਯਾਰ ਮਿੱਤਰ, ਇਹ ਦੇਖੋ ਲੋ। ਇਹ ਆਪਣੀ ਦੋਸਤੋ ਜਿਹੜੀ ਘਰੇ ਮੋਟਰ ਲੱਗੀ ਆ ਉਹ ਹੈ, ਤੇ ਇਹ ਆਪਾਂ ਹਰੇ ਨੂੰ ਪਾਣੀ ਲਗਾ ਰਹੇ ਸੀ। ਆ ਬਰਸੀਮ ਬਸ ਵੀ ਗਿਆ ਉੱਪਰ, ਇੱਕ ਕਿਆਰਾ ਬਾਜਰੇ ਦਾ ਬੀਜਿਆ ਹੈ ਤੇ ਇੱਕ ਆਹ ਬਾਜਰੇ ਦਾ ਬੀਜ ਤਾਂ ਉਹ ਦੂਆ ਬਾਜਰਾ, ਡੱਕਾ ਬਾਜਰਾ, ਗੰਨਾ ਬਾਜਰਾ ਕਹਿੰਦੇ ਨੇ, ਉਹ ਬਾਜਰਾ ਗਾ ਉਹ। ਤੇ ਇੱਥੇ ਆਪਾਂ ਬਾਰੇ ਮੈਸਾਂ ਬੰਨ੍ਹਦੇ ਹੁੰਦੇ ਹੈਗੇ। ਤੇ ਆਹ ਆਪਣੀ ਮੋਟਰ ਹੈ, ਆਹ ਆਪਣੀ ਮੋਟਰ ਲੱਗੀ ਆ ਦੋਸਤੋ ਘਰੇ। ਉਹ ਬੱਚਾ ਖੇਡਦਾ ਫਿਰਦਾ, ਹਾਈ ਕਰਵਾਉਣੇ ਖੜਦੇ ਉਹਦਾ ਨਾਲ। ਓਏ ਹਾਈ ਕਰਦੇ ਓਏ ਕਰੀ। ਹੋਰ ਜੀ ਸ਼ਰਮਾ ਜੀ, ਕੈਸੇ ਹੋ? ਪਾਣੀ ਲਗਾ ਨਹੀਂ ਹੈ ਅਭੀ? ਇਹ ਆਪਣੇ ਉੱਧਰ ਇਹਨਾਂ ਦਾ ਕੁਛ ਜਗ੍ਹਾ ਉੱਥੇ ਹਰਾ ਬੀਜ ਲੈਂਦੇ ਨੇ ਤੇ ਪਾਣੀ ਆਪਣੇ ਤੋਂ ਲੈਂਦੇ ਨੇ। ਤੇ ਆਹ ਆਪਣਾ ਅੰਡਰਗਰਾਊਂਡ ਪਾਇਆ ਹੈ, ਉਹ ਉਹੀ ਕੱਲ੍ਹ ਵਾਲੀ ਮੋਟਰ ਆ ਗਈ ਜਿਹੜੀ ਤੁਹਾਨੂੰ ਦੱਸੀ ਪਹਿਲਾਂ। ਵੀਡੀਓ ਤਾਂ ਅੱਗੇ ਆਊਗੀ, ਉਹ ਕੱਲ੍ਹ ਵਾਲੀ ਨਹੀਂ ਹੈਗੀ, ਉਹ ਵੀਡੀਓ ਇਹਦੇ ਵਿੱਚ ਹੀ ਪਾਵਾਂਗੇ। ਤੁਹਾਨੂੰ ਉਰੋਂ ਵੀ ਜ਼ੂਮ ਕਰਕੇ ਦਿਖਾ ਦਿੰਦੇ।
ਆਹ ਮੋਟਰ ਜੋ ਦੋਸਤੋ, ਇਹ ਆਪਣਾ ਪਸ਼ੂ ਆ ਜਾਂਦੇ ਨੇ ਇਸ ਦੇ ਨਾਲ ਸੁਣ ਤੋਂ ਬਾਹਰੇ ਤੇ ਆ ਉਰੀ ਖੇਲ ਬਣੀ ਹੈ ਇਹਨਾਂ ਨੂੰ। ਤੇ ਆਹ ਰੇ ਰੱਖੇ ਨੇ ਤੇ ਇੱਥੇ ਸਾਰਾ ਕੁਝ ਆ। ਉੱਥੇ ਟੋਕੇ ਵਾਲੀ, ਗਾਹਾਂ ਤੂੜੀ ਵਾਲਾ, ਤੂੜੀ ਵਾਲਾ ਸ਼ੈੱਡ ਉਹ ਤੱਕ ਤੇ ਆਹ ਟੋਕੇ ਵਾਲੀ ਮਸ਼ੀਨ ਆ ਗਈ, ਆਹ ਦਾਣੇ ਵਾਲੇ ਢੋਲ ਆ ਗਏ, ਦਾਣਾ ਤੇ ਚਾਹੇ ਖਲ। ਤੇ ਇਹਦੀ ਪੂੰਛ ਵੜਤੀ ਉਹਨੇ ਕੱਟਣ ਨੇ, ਪੈਰ ਛੋਟੀ ਹੁੰਦੀ ਪੈਰ ਰੱਖਤਾ ਸੀ। ਤੇ ਆਹ ਝੋਟੀ ਵਧੀਆ ਮੋਹਰਾ ਨਸਲ ਦੀ ਹੈ, ਥੋੜ੍ਹਾ ਜਿਹਾ ਬੂਟ ਪੂੰਛ ਵਾਈਟ ਆ, ਥੋੜ੍ਹੀ ਜਿਹੀ ਜ਼ਿਆਦੇ ਆ। ਇਹ ਦੋ ਇਹ ਦੋਸਤੋ ਆਪਣੇ ਪਸ਼ੂ ਆ ਗਏ। ਇਹ ਇੱਕ ਆਪਣੇ ਕੋਲ ਬੈੜੀ ਹੈ, ਇੱਕ ਮੈਂਸ, ਇੱਕ ਕੱਟੀ ਹੈ। ਕਰਮ ਵਾਲੀਆਂ ਬਹੁਤ ਵਧੀਆ ਨੇ। ਆਹ ਬੈੜੀ ਦਾ ਕਰਮ ਵਾਲੀ ਇੰਨੀ ਚੰਗੀ ਆ, ਆਪਾਂ ਨੂੰ ਕਦੇ ਵੀ ਇਹਨੇ ਦੁੱਧ ਨਹੀਂ ਮੁੱਕਣ ਦਿੱਤਾ। ਜਿਵੇਂ ਇੱਕ ਮੈਂਸ ਇੱਕ ਬੈੜੀ ਆ, ਨਹੀਂ ਤਾਂ ਦੁੱਧ ਮੁੱਕੇ ਰਹੇ, ਕਦੇ ਵੀ ਦੁੱਧ ਮੁੱਕਣ ਨਹੀਂ ਦਿੱਤਾ, ਨਾ ਆਪਾਂ ਨੇ ਕੋਈ ਡੰਗਰ ਲਿਆ ਹੋਰ। ਹੁਣ ਸਲਾਹ ਹੈਗੀ ਆ ਡੰਗਰ ਵਧਾਵਾਂਗੇ, ਦੋ ਇੱਕ ਦੋ ਬੈੜੀਆਂ ਹੋਰ ਲਵਾਂਗੇ, ਵਧੀਆ ਦੁੱਧ ਵਾਲੀਆਂ ਲਵਾਂਗੇ। ਉਹ ਇਹ ਥੱਲੇ ਤਾਂ ਦਸ ਕੁ ਕਿੱਲੋ ਦੁੱਧ ਹੀ ਹੈ। ਆਹ ਮੈਂਸ ਵਧੀਆ ਸੀ, ਪਹਿਲੇ ਸੂਏ ਇਹਨੇ ਬਾਰਾਂ ਤੇਰਾਂ ਲੀਟਰ ਦੁੱਧ ਕੱਢਿਆ।
ਹਰੀ ਕੇਰਾ ਮਨ ਜਿਨੀ ਵਸਾਇਆ, ਕਹੈ ਨਾਨਕ ਆਨੰਦ ਹੋਆ। ਸਤਿਗੁਰੂ ਮੈਂ ਪਾਇਆ ਮਨ ਮੇਰਿਆ।
ਚਲੋ ਪੁੱਤ ਮੂਹਰੇ ਆ ਹੈਗੀ ਆ ਸਾਡੀ ਕਿੰਜਲ, ਇਹ ਹੈਗੇ ਗੋਲਡਨ ਰਿਟਰੀਵਰ। ਤੁਹਾਨੂੰ ਹੁਣ ਵੀ ਲੱਗੋ ਇਹਦੇ ਵਾਲ ਕਟਿੰਗ ਕਰੇ ਹੋਏ ਨੇ। ਕਿੰਜਲ, ਕਿੰਜਲ ਆ ਜਾ ਪੁੱਤ, ਆ ਜਾ ਕਿੰਜੂ।
ਸਭ ਸਾਰਨਾ ਅੰਗੀਕਾਰ ਗੁਰੂ ਤੇਰਾ, ਕਾਰਜ ਸਭ ਸਵਾਰਨਾ, ਸਭਨਾ ਦਾ
ਆ ਆਪਣੇ ਚਾਚਾ ਜੀ ਦਾ ਘਰ ਹੈ ਜੀ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਆਪਣਾ ਹੀ ਖੇਤ ਉਰੇ ਘਰ ਦੇ ਕੋਲ ਹੀ ਹੈ।
ਚਿਤ ਧਰਤ ਭਾਜੈ,
ਆਹ ਆਪਣੇ ਘਰ ਆ ਜਾਂਦੇ ਨੇ, ਆਹ ਆਪਣਾ ਖੇਤ ਆ ਜਾਂਦਾ ਹੈਗਾ, ਘਰ ਦੇ ਕੋਲ ਹੀ ਖੇਤ ਹੈਗਾ। ਤੇ ਇੱਥੇ ਬੱਚੇ ਖੇਡਣ ਲੱਗੇ ਹੋਏ ਨੇ, ਕਰਦੇ ਨੇ ਆਪਦਾ ਮਨੋਰੰਜਨ, ਦਿਖਾਉਣਾ ਤੁਹਾਨੂੰ। ਤੇ ਉਹ ਆਪਣੀ ਮੋਟਰ ਹੈ ਜੀ, ਇੱਕ ਮੋਟਰ ਆਪਣੇ ਘਰੇ ਲੱਗੀ ਹੋਈ ਹੈ। ਕ੍ਰਿਕਟ ਖੇਡਦੇ ਨੇ ਬੱਚੇ। ਤੇ ਆਪਣਾ ਘਰ ਨੂੰ ਵਧੀਆ ਨਾਲੇ ਗ੍ਰੀਨਰੀ ਹੋ ਜਾਂਦੀ ਹੈਗੀ। ਹੁਣ ਤਾਂ ਚੱਲ ਹਜੇ ਗਰਦ ਦਾ ਟਾਈਮ ਹੈਗਾ। ਖੇਤਾਂ 'ਚ ਘਰ ਦਾ ਫਾਇਦਾ ਵੀ ਹੈ, ਨੁਕਸਾਨ ਵੀ ਹੈ। ਆਉਣ ਵਾਲੀ ਵੀਡੀਓ 'ਚ ਦੱਸਾਂਗੇ ਤੁਹਾਨੂੰ। ਆ ਬੱਚੇ ਖੇਡਦੇ ਨੇ ਕ੍ਰਿਕਟ। ਹੂੰ
ਇਹ ਵਰਲਡ ਕੱਪ ਤੁਹਾਡਾ ਬਣਾਇਆ?
ਹੈਂ?
ਆ ਵਰਲਡ ਕੱਪ ਤੁਸੀਂ ਨੇ ਕਰਾਇਆ?
ਕਿਹੜਾ ਹੈ?
ਹਾਂ,
ਹੂੰ
ਅੱਛਾ, ਠੀਕ ਹੈ।
ਹਾਂਜੀ, ਆਪਾਂ ਕਿੱਥੋਂ ਆਏ ਜੀ?
ਧੂਰੀ ਤੋਂ ਜੀ।
ਧੂਰੀ ਤੋਂ ਜੀ। ਅੱਛਾ, ਇੱਕ ਪੈਗ ਲਾਏ?
ਹਾਂ ਜੀ।
ਇੱਕ ਲਾਉਣਾ ਕਿ ਉਹ ਵੀ ਠੋਕਦਾ?
ਨਾ, ਟੋਕਨ।
ਉਹ ਘਰੇ ਜਾ ਕੇ ਲਾਉਣਾ। ਇਹ ਆਪਣੇ ਬਹਾਦਰ ਸਿੰਘ ਨੇ ਜੀ। ਕੀ ਲੱਗਦਾ, ਬਾਬਾ ਹੀ ਲੱਗਦਾ ਨਾ ਮੇਰਾ, ਬਾਬਾ ਹੀ ਲੱਗਦਾ ਹੈਗਾ।
ਇਹ ਵਰਲਡ ਕੱਪ ਤੁਸੀਂ ਕਰਾ ਰਹੇ ਹੋ?
ਹਾਂ, ਇਹ ਵਰਲਡ ਕੱਪ ਆਪਾਂ ਕਰਾ ਰਹੇ ਹੈਗੇ, ਇਹਦਾ ਉਹ ਕਰ ਦਿਆਂਗੇ ਰਿਕਾਰਡਿੰਗ, ਰਿਕਾਰਡਿੰਗ ਕਰ ਦਿਆਂਗੇ।
ਫਿਰ ਨਾਮ ਨੂੰ ਵੀ ਰੱਖੇ ਹੋਣੇ। ਬਸ ਠੀਕ ਹੈ, ਓਕੇ, thank you.
ਹਾਂ, ਇਹ ਇਹ ਹਜੇ ਖਤਮ ਹੋਣਗੇ ਨਾ, ਟਾਈਮ ਲੱਗੂਗਾ।
ਅੱਛਾ।
ਹਾਂ, ਹਜੇ ਲੀਗ ਚੱਲਦੀ ਆ ਇਹ। ਇੱਧਰ ਅੱਡ ਟੀਮ ਖੇਡ ਰਹੀ ਹੈ ਜੀ। ਆਹ ਦੇਖੋ ਜੀ, ਇਹ ਸਾਰੇ ਟੀਮ ਅੱਡ ਹੈਗੀ। ਉਹ ਚਲੋ ਦਿਖਾਓ ਇੱਕ ਤੁਹਾਡਾ ਤੁਹਾਡਾ। ਹੈਲੋ, ਹਾਂਜੀ, ਆਪਣੇ ਇੱਕ ਤੁਹਾਡੇ ਨਾਲ ਗੱਲ ਕਰਨੀ ਸੀ। ਜਿਹੜੇ ਹਿਸਾਬ ਨਾਲ ਆਪਣੇ ਮਤਲਬ ਵਿਊ ਆਉਂਦੇ ਨੇ, ਉਹ ਹਿਸਾਬ ਨਾਲ ਆਪਣੇ ਸਬਸਕ੍ਰਾਈਬ ਨਹੀਂ ਹੈਗੇ। ਜਿਵੇਂ ਆਪਣੇ ਉਹ ਵੀਡੀਓ 'ਤੇ ਪੰਜਾਹ ਦੇ ਲਵੇ ਜੇ ਵਿਊ ਹੈਗੇ ਨੇ ਅਤੇ ਉਹਨੂੰ ਸਿਰਫ ਗਿਆਰਾਂ ਲੋਕਾਂ ਨੇ ਸਬਸਕ੍ਰਾਈਬ ਕਰਿਆ, ਨਹੀਂ ਉੱਥੋਂ ਉਹਨੂੰ ਘੱਟੋ ਘੱਟ ਪੱਚੀ ਤੋਂ ਤੀਹ ਲੋਕਾਂ ਨੇ ਸਬਸਕ੍ਰਾਈਬ ਕਰਨਾ ਸੀ। ਹਾਂ ਵੀਰੇ ਮੇਰੇ, ਬਸ ਆਹੀ ਸਾਰੇ ਭੈਣ ਭਰਾਵਾਂ ਨੂੰ ਦੱਸਣਾ ਵੀ ਬੇਨਤੀ ਕਰਨੀ ਹੈ ਤੁਹਾਡੇ ਚਰਨਾਂ 'ਚ ਵੀ ਕਿਰਪਾ ਕਰਕੇ ਸਬਸਕ੍ਰਾਈਬ ਕਰਨ ਦੀ ਥੋੜ੍ਹੀ ਖੇਚਲਾ ਕਰਨੀ ਜੀ। ਧੰਨਵਾਦ ਜੀ।